ਦੇਸੀ ਮਹੀਨਿਆਂ ਵਿੱਚ ਸਾਉਣ ਦੇ ਮਹੀਨੇ ਦੀ ਖਾਸ ਮਹੱਤਤਾ ਹੈ। ਇਹ ਮਹੀਨਾ ਖੁਸ਼ੀਆਂ ਖੇੜੇ ਲੈ ਕੇ ਆਉਂਦਾ ਹੈ। ਬੱਚੇ ਖੀਰ ਪੂੜੇ ਘਰਾਂ 'ਚ ਖਾਂਦੇ ਹੈ। ਪੁਰਾਣੇ ਸਮੇਂ ਵਿੱਚ ਨਵ ਵਿਆਹੀਆਂ ਔਰਤਾਂ, ਜਿਹੜੀਆਂ ਕੁੜੀਆਂ ਵਿਆਹੀਆਂ ਜਾਂਦੀਆਂ ਸੀ, ਪੇਕੇ ਪਿੰਡ ਆ ਕੇ ਪੀਂਘ ਝਟਾਉਂਦੀਆਂ ਸਨ, ਤੀਆਂ ਲਾਉਂਦੀਆਂ ਸਨ। ਬੱਚਿਆਂ ਨੂੰ ਜਿਹੜੇ ਹੈਗੇ ਖੀਰ ਪੂੜੇ ਪਕਾ ਕੇ ਖੁਆਏ ਜਾਂਦੇ ਸੀਗੇ। ਪਰ ਹੁਣ ਜ਼ਮਾਨਾ ਬਦਲ ਗਿਆ ਅਤੇ ਸਾਉਣ ਮਹੀਨੇ ਦੇ ਜਿਹੜਾ ਗੀਤ ਹੈਗੇ ਆ, ਬਹੁਤ ਸਾਰੇ ਗੀਤ ਬਣੇ ਆ। ਇਸ ਮਹੀਨੇ ਨੂੰ ਰੁੱਤ ਪਿਆਰ ਦੀ ਵਾਲਾ ਮਹੀਨਾ ਵੀ ਕਿਹਾ ਜਾਂਦਾ ਹੈ। ਸਾਉਣ ਮਹੀਨਾ ਜਿਹੜਾ ਹੈਗਾ, ਬਹੁਤ ਰੌਚਕ ਅਤੇ ਖੁਸ਼ੀਆਂ ਲੈ ਕੇ ਆਉਣ ਵਾਲਾ ਮਹੀਨਾ ਹੁੰਦਾ ਹੈ। ਇਸ ਮਹੀਨੇ ਵਿੱਚ ਫਸਲਾਂ ਝੂਮਣ ਲੱਗ ਜਾਂਦੀਆਂ ਅਤੇ ਗਰਮੀ ਤੋਂ ਨਿਜਾਤ ਪਾਉਣ ਲਈ ਮਨੁੱਖ ਮੀਂਹ ਲੋਚਦਾ ਹੈ। ਜੇਕਰ ਮੀਂਹ ਆਵੇ ਤਾਂ ਫਸਲਾਂ ਜਿਹੜੀਆਂ ਹੈਗੀਆਂ ਰੰਗ ਬਿਰੰਗੀਆਂ ਬਣ ਜਾਂਦੀਆਂ, ਖੁਸ਼ਹਾਲ ਹੋ ਜਾਂਦੀਆਂ, ਖੇਤਾਂ 'ਚ ਹਰ ਪਾਸੇ ਖੁਸ਼ਹਾਲੀ ਆ ਜਾਂਦੀ ਹੈ। ਸਾਉਣ ਦਾ ਮਹੀਨਾ ਜਿਹੜਾ ਹੈਗਾ, ਇੱਕ ਖਾਸ ਕਿਸਮ ਦਾ ਮਹੀਨਾ ਹੈ, ਜਿਸ ਵਿੱਚ ਤੀਆਂ ਲੱਗਦੀਆਂ, ਤੀਆਂ ਦੇ ਮੇਲਿਆਂ 'ਚ ਰੌਣਕਾਂ ਬਣਦੀਆਂ ਅਤੇ ਬੜਾ ਵਧੀਆ ਮਾਹੌਲ ਹੈ। ਅੱਜ ਕੱਲ੍ਹ ਤੀਆਂ ਦਾ ਸਰੂਪ ਜਿਹੜਾ ਬਦਲ ਗਿਆ। ਤੀਆਂ ਕੇਵਲ ਇੱਕ ਦਿਨ ਲਈ ਮਨਾਈਆਂ ਜਾਣ ਲੱਗ ਪਈਆਂ ਅਤੇ ਤੀਆਂ ਜਿਹੜਾ ਹੈਗਾ, ਖਾਸ ਕਰਕੇ ਸਾਡੀਆਂ ਬੱਚੀਆਂ ਅਤੇ ਤ੍ਰੀਮਤਾਂ ਵਾਸਤੇ ਬਹੁਤ ਵਧੀਆ ਤਿਉਹਾਰ ਹੁੰਦਾ ਹੈ।